ਸਾਰੇ ਸਿੱਖਿਆਰਥੀਆਂ ਦਾ ਹਾਰਦਿਕ ਸਵਾਗਤ। ਦੋਸਤੋ, ਅੱਜ ਅਸੀਂ ਇੱਕ ਛੋਟੀ ਜਿਹੀ ਵੀਡੀਓ ਰਾਹੀਂ ਪੰਜਾਬੀ ਦੇ ਬਹੁਤ ਮਹੱਤਵਪੂਰਨ ਮਸਲੇ ਬਾਰੇ ਗੱਲਬਾਤ ਕਰਨੀ ਹੈ। ਤੁਸੀਂ ਸਕਰੀਨ ਤੇ ਦੇਖ ਲਿਆ ਹੋਊਗਾ ਕਿ ਅੱਜ ਅਸੀਂ ਲੱਲਾ ਅਤੇ ਲੱਲੇ ਪੈਰ ਬਿੰਦੀ ਵਿੱਚ ਅੰਤਰ ਜਾਣਾਂਗੇ ਤੇ ਇਹ ਵੀ ਜਾਣਾਂਗੇ ਕਿ ਇਹਨਾਂ ਦੋਨਾਂ ਨੂੰ ਇੱਕ ਦੂਜੇ ਦੀ ਥਾਂ ਤੇ ਵਰਤ ਲੈਣ ਨਾਲ ਕਿੱਡੀ ਵੱਡੀ ਗਲਤੀ ਹੋ ਜਾਂਦੀ ਹੈ। ਅਕਸਰ ਹੀ ਪੰਜਾਬੀ ਲਿਖਣ ਪੜ੍ਹਨ ਵਾਲੇ ਅਤੇ ਪੰਜਾਬੀ ਨੂੰ ਵੱਡੀਆਂ ਕਲਾਸਾਂ ਤੱਕ ਪੜ੍ਹਨ ਵਾਲੇ ਵਿਦਿਆਰਥੀ ਵੀ ਇਹਨਾਂ ਗੱਲਾਂ ਦੇ ਵਿੱਚ ਕਈ ਵਾਰ ਸਾਰੀ ਸਾਰੀ ਉਮਰ ਅੰਤਰ ਨਹੀਂ ਜਾਣ ਪਾਉਂਦੇ ਅਤੇ ਉਸ ਨੂੰ ਸਾਰੀ ਉਮਰ ਗਲਤ ਹੀ ਲਿਖਦੇ ਰਹਿੰਦੇ ਆ। ਸੋ ਮੈਂ ਤੁਹਾਨੂੰ ਇਹ ਰਿਕੁਐਸਟ ਕਰਾਂਗੀ ਕਿ ਤੁਸੀਂ ਇਹ ਵੀਡੀਓ ਪੰਜਾਬੀ ਪੜ੍ਹਨ ਤੇ ਜਾਣਨ ਵਾਲੇ ਹਰ ਇੱਕ ਬੰਦੇ ਤੱਕ ਜ਼ਰੂਰ ਸ਼ੇਅਰ ਕਰਨਾ। ਅਸੀਂ ਜਾਣਦੇ ਹਾਂ ਲੱਲਾ ਅਤੇ ਲੱਲੇ ਪੈਰ ਬਿੰਦੀ ਦੇ ਵਿੱਚ ਅੰਤਰ। ਦੋਸਤੋ, ਇਹ ਦੋਨੇ ਜਿਹੜੇ ਅੱਖਰ ਨੇ, ਇਹ ਦੋਨੇ ਅਲੱਗ-ਅਲੱਗ ਅੱਖਰ ਹੈ ਤੇ ਇਹਨਾਂ ਦੋਨਾਂ ਦੀ ਵਰਤੋਂ ਵੀ ਅਲੱਗ-ਅਲੱਗ ਹੈ। ਇਸ ਕਰਕੇ ਇਹਨਾਂ ਨੂੰ ਇੱਕ ਦੂਜੇ ਦੇ ਥਾਂ ਤੇ ਨਹੀਂ ਵਰਤਿਆ ਜਾ ਸਕਦਾ, ਕਿਉਂਕਿ ਇਹਨਾਂ ਦਾ ਉਚਾਰਨ ਬਿਲਕੁਲ ਵੱਖਰਾ ਹੈ। ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਲੱਲੇ ਬਾਰੇ। ਲੱਲਾ ਜਿਹੜਾ ਹੈ ਉਹ ਗੁਰਮੁਖੀ ਵਿੱਚ ਤੇਤੀਵਾਂ ਅੱਖਰ ਹੈ ਤੇ ਲੱਲੇ ਪੈਰ ਬਿੰਦੀ ਨਵੀਨ ਟੋਲੀ ਵਿੱਚ ਅਖੀਰਲਾ ਅੱਖਰ ਹੈ। ਜਿਹੜੀ ਨਵੀਨ ਟੋਲੀ ਸ਼ਾਮਲ ਕੀਤੀ ਗਈ ਹੈ ਛੇ ਅੱਖਰਾਂ ਵਾਲੀ, ਉਹਦੇ ਵਿੱਚ ਅਖੀਰ ਤੇ ਲੱਲੇ ਪੈਰ ਬਿੰਦੀ ਅਸੀਂ ਪਾਉਂਦੇ ਹਾਂ। ਤਾਂ ਸਭ ਤੋਂ ਪਹਿਲਾਂ ਅਸੀਂ ਜਾਣਾਂਗੇ ਲੱਲਾ। ਲੱਲਾ ਜਿਹੜਾ ਹੈ ਉਹ ਸਧਾਰਨ ਜਿਸ ਤਰ੍ਹਾਂ ਅਸੀਂ ਲੱਲੇ ਦਾ ਉਚਾਰਨ ਕਰਦੇ ਹਾਂ ਉਸ ਤਰ੍ਹਾਂ ਉਚਾਰਿਆ ਜਾਂਦਾ ਹੈ। ਇਹਨੂੰ ਉਚਾਰਨ ਲੱਗੇ ਕੀ ਹੁੰਦਾ ਹੈ, ਮੈਂ ਸਾਹਮਣੇ ਲਿਖਿਆ ਹੈ, ਜੀਭ ਦੀ ਨੋਕ ਦਬਾਉਣ ਨਾਲ ਜੀਭ ਦਾ ਬਲੇਡ ਉੱਪਰਲੇ ਮਸੂੜਿਆਂ ਦੇ ਵਿਰੁੱਧ ਦਬਾ ਦਿੰਦਾ ਹੈ, ਜਿਸ ਨਾਲ ਲੱਲਾ ਬੋਲਿਆ ਜਾਂਦਾ ਹੈ। ਤੁਸੀਂ ਲ ਦੇ ਉਚਾਰਨ ਬੋਲ ਕੇ ਦੇਖ ਸਕਦੇ ਹੋ। ਸਾਡੀ ਜੀਭ ਜਿਹੜੀ ਹੈ ਉਹ ਉੱਪਰਲੇ ਦੰਦਾਂ ਦੇ ਮਸੂੜਿਆਂ ਨਾਲ ਜਾ ਕੇ ਛੂੰਹਦੀ ਹੈ। ਲ, ਲ, ਤੁਸੀਂ ਇਸ ਦਾ ਉਚਾਰਨ ਕਰਕੇ ਦੇਖ ਸਕਦੇ ਹੋ, ਲ। ਤੇ ਇਸ ਦੀ ਉਲਟ ਜਿਹੜਾ ਲੱਲੇ ਪੈਰ ਬਿੰਦੀ ਵਾਲਾ ਉਚਾਰਨ ਹੈ, ਜੀਭ ਉਲਟ ਕੇ ਤਾਲੂ ਨਾਲ ਜਾ ਲੱਗਦੀ ਹੈ ਤੇ ਜੀਭ ਦਾ ਕੁਝ ਹਿੱਸਾ ਮੁੜ ਕੇ ਸਖਤ ਤਾਲੂ ਨਾਲ ਲੱਗਦਾ ਹੈ। ਤਾਂ ਇਹ ਜਿਹੜਾ ਉਚਾਰਨ ਹੈ ਲੱਲੇ ਪੈਰ ਬਿੰਦੀ ਵਾਲਾ, ਤਾਂ ਇਹ ਥੋੜਾ ਖਿਲਾਰ ਕੇ ਜੇ ਬੋਲਿਆ ਜਾਂਦਾ, ਜਿਸ ਤਰ੍ਹਾਂ ਅਸੀਂ ਕਵਾਂਗੇ ਲ, ਲ। ਤਾਂ ਇਹਦਾ ਮਤਲਬ ਇਹ ਹੈ ਕਿ ਜਦੋਂ ਅਸੀਂ ਇਸ ਨੂੰ ਬੋਲਦੇ ਹਾਂ ਤਾਂ ਸਾਡੀ ਜੀਭ ਉਲਟ ਜਾਂਦੀ ਹੈ। ਇਸ ਦੇ ਉਲਟ ਇੱਧਰ ਜਦੋਂ ਅਸੀਂ ਲੱਲਾ ਬੋਲਦੇ ਹਾਂ ਤਾਂ ਸਾਡੀ ਜੀਭ ਜਿਹੜੀ ਹੈ ਉਹ ਤਾਲੂ ਨਾਲ ਜਾ ਕੇ ਨਹੀਂ ਲੱਗਦੀ, ਬਲਕਿ ਮਸੂੜਿਆਂ ਦੇ ਨਾਲ ਜਾ ਕੇ ਲੱਗਦੀ ਹੈ, ਜਿਸ ਤਰ੍ਹਾਂ ਲ। ਤੇ ਜਦੋਂ ਅਸੀਂ ਇਸ ਨੂੰ ਬੋਲਦੇ ਹਾਂ ਤਾਂ ਉਦੋਂ ਸਾਡੀ ਜੀਭ ਉਲਟ ਜਾਂਦੀ ਹੈ, ਲ। ਲੱਲੇ ਪੈਰ ਬਿੰਦੀ, ਇਸ ਨੂੰ ਅਸੀਂ ਉਲਟ ਜੀਭੀ ਜਿਹੜਾ ਹੈ ਵਿਅੰਜਨ ਵੀ ਕਹਿ ਦਿੰਦੇ ਹਾਂ। ਤਾਂ ਹੁਣ ਅਸੀਂ ਕੁਝ ਅੱਖਰ, ਕੁਝ ਸ਼ਬਦ ਪੜਾਂਗੇ ਜਿਸ ਦੇ ਨਾਲ ਤੁਹਾਨੂੰ ਇਸ ਦਾ ਅੰਤਰ ਹੋਰ ਕਲੀਅਰ ਹੋ ਜਾਊਗਾ। ਮੈਂ ਕੁਝ ਸ਼ਬਦ ਲਿਖੇ ਹੋਏ ਨੇ ਤੁਹਾਡੇ ਸਾਹਮਣੇ, ਜਿਸ ਤਰ੍ਹਾਂ ਬਾਲ। ਤਾਂ ਬਾਲ ਦਾ ਮਤਲਬ ਕੀ ਹੁੰਦਾ? ਅਸੀਂ ਇੱਥੇ ਲੱਲੇ ਪੈਰ ਬਿੰਦੀ ਨਹੀਂ ਪਾਈ ਹੋਈ ਬਾਲ ਦੇ ਵਿੱਚ। ਤਾਂ ਬਾਲ ਦਾ ਮਤਲਬ ਹੁੰਦਾ ਜਿਵੇਂ ਬਾਲ ਬੱਚੇ ਹੁੰਦੇ ਆ, ਜਵਾਕਾਂ ਨੂੰ ਕਿਹਾ ਜਾਂਦਾ ਬਾਲ। ਤੇ ਜਦੋਂ ਅਸੀਂ ਬੱਬਾ ਬੱਬੇ ਕੰਨਾ ਲੱਲੇ ਪੈਰ ਬਿੰਦੀ ਲਾਤੀ ਬਾਲ, ਤਾਂ ਉਦੋਂ ਅਸੀਂ ਜਿਸ ਤਰ੍ਹਾਂ ਕਹਿੰਦੇ ਆ ਅੱਗ ਬਾਲ, ਅੱਗ ਬਲ ਰਹੀ ਹੈ, ਤਾਂ ਲ ਦਾ ਉਚਾਰਨ ਜਿਹੜਾ ਹੈ ਉਹ ਥੋੜਾ ਉਲਟ ਜੀਭ ਕਰਕੇ ਹੋ ਰਿਹਾ ਹੈ। ਉਸ ਤਰ੍ਹਾਂ ਜਿਵੇਂ ਪਾਲੀ, ਪਾਲੀ, ਜਦੋਂ ਅਸੀਂ ਪਾਲੀ ਬੋਲਦੇ ਹਾਂ ਤਾਂ ਪਾਲੀ ਕਿਸੇ ਦਾ ਨਾਮ ਹੋ ਸਕਦਾ ਹੈ, ਤੇ ਜਦੋਂ ਅਸੀਂ ਪਾਲੀ ਬੋਲਦੇ ਹਾਂ ਤਾਂ ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਇਸ ਕੁੜੀ ਨੂੰ, ਇਹ ਕੁੜੀ ਮੈਂ ਪਾਲੀ ਹੈ, ਜਾਂ ਅਸੀਂ ਕਹਿੰਦੇ ਹਾਂ ਕਿ ਮੈਨੂੰ ਪਾਲਾ ਲੱਗ ਰਿਹਾ ਹੈ, ਪਾਲਾ ਮਤਲਬ ਠੰਡ, ਠੀਕ। ਇਸ ਤਰ੍ਹਾਂ ਕਾਲ, ਕੱਕੇ ਕੰਨਾ ਲੱਲਾ, ਕਾਲ। ਕਾਲ ਦਾ ਮਤਲਬ ਹੈ ਜਿਸ ਤਰ੍ਹਾਂ ਸਮੇਂ ਨੂੰ ਅਸੀਂ ਕਹਿ ਸਕਦੇ ਹਾਂ, ਤੇ ਇਸੇ ਤਰ੍ਹਾਂ ਜਦੋਂ ਅਸੀਂ ਲੱਲੇ ਪੈਰ ਬਿੰਦੀ ਲਾ ਕੇ ਲਿਖਾਂਗੇ ਤਾਂ ਕਾਲਾ ਜਿਹੜਾ ਰੰਗ ਹੁੰਦਾ ਹੈ ਉਸ ਨੂੰ ਅਸੀਂ ਕਹਿੰਦੇ ਹਾਂ। ਇਸੇ ਤਰ੍ਹਾਂ ਗੋਲੀ, ਗੱਗੇ ਹੋੜਾ ਲੱਲੇ ਵਿਹਾਰੀ ਗੋਲੀ। ਗੋਲੀ ਦਾ ਮਤਲਬ ਹੁੰਦਾ ਹੈ ਦਾਸੀ ਜਾਂ ਨੌਕਰਾਣੀ, ਤੇ ਜਦੋਂ ਅਸੀਂ ਲੱਲੇ ਪੈਰ ਬਿੰਦੀ ਲਾ ਦਿੰਨੇ ਆ ਤਾਂ ਇਹਦਾ ਮਤਲਬ ਹੁੰਦਾ ਗੋਲੀ। ਗੋਲੀ ਬੰਦੂਕ ਦੀ ਵੀ ਹੋ ਸਕਦੀ ਹੈ ਜਾਂ ਦਵਾਈ ਵਾਲੀ ਗੋਲੀ ਵੀ ਹੋ ਸਕਦੀ ਹੈ। ਤਾਂ ਇਹਨਾਂ ਦੋਨਾਂ ਤੋਂ ਤੁਸੀਂ ਦੇਖ ਸਕਦੇ ਹੋ ਕਿ ਲੱਲੇ ਪੈਰ ਬਿੰਦੀ ਪਾਉਣ ਨਾਲ ਅਰਥਾਂ ਦਾ ਕਿੰਨਾ ਜ਼ਿਆਦਾ ਫਰਕ ਪੈ ਗਿਆ। ਉਸੇ ਤਰ੍ਹਾਂ ਬੋਲੀ, ਬੋਲੀ ਜਿਸ ਤਰ੍ਹਾਂ ਅਸੀਂ ਗਿੱਧੇ ਦੀ ਬੋਲੀ ਪਾਉਂਦੇ ਆ ਜਾਂ ਭਾਸ਼ਾ ਨੂੰ ਅਸੀਂ ਬੋਲੀ ਕਹਿੰਦੇ ਆ, ਤੇ ਜਦੋਂ ਅਸੀਂ ਬੱਬੇ ਹੋੜਾ ਲੱਲੇ ਪੈਰ ਬਿੰਦੀ ਲਾ ਦਿੰਨੇ ਆ ਤਾਂ ਬੋਲੀ ਬਣ ਜਾਂਦਾ। ਬੋਲੀ ਦਾ ਮਤਲਬ ਹੁੰਦਾ ਜਿਸ ਨੂੰ ਸੁਣਦਾ ਨਾ ਹੋਵੇ, ਉਹ ਔਰਤ ਜਿਸ ਨੂੰ ਸੁਣਦਾ ਨਾ ਹੋਵੇ। ਇਸ ਤਰ੍ਹਾਂ ਕੁਝ ਹੋਰ ਸ਼ਬਦ ਮੈਂ ਤੁਹਾਡੇ ਸਾਹਮਣੇ ਪੇਸ਼ ਕਰਦੀ ਹਾਂ, ਜਿਸ ਤਰ੍ਹਾਂ ਬਲ। ਬਲ ਦਾ ਮਤਲਬ ਕੀ ਹੁੰਦਾ? ਤਾਕਤ। ਤੇ ਬਲ, ਬਲ ਦਾ ਮਤਲਬ ਹੁੰਦਾ ਉਸੇ ਤਰ੍ਹਾਂ ਜਿਸ ਤਰ੍ਹਾਂ ਅੱਗ ਬਲ ਰਹੀ ਹੈ, ਠੀਕ। ਇਸ ਤੋਂ ਬਾਅਦ ਤਲ। ਤਲ ਦਾ ਮਤਲਬ ਹੁੰਦਾ ਕਿਸੇ ਚੀਜ਼ ਦਾ ਹੇਠਲਾ ਹਿੱਸਾ, ਜਿਵੇਂ ਅਸੀਂ ਧਰਾਤਲ ਕਹਿ ਦਿੰਨੇ ਆ। ਤੇ ਤਲ, ਤਲ ਦਾ ਮਤਲਬ ਹੁੰਦਾ ਤਲਣਾ, ਜਦੋਂ ਅਸੀਂ ਕੋਈ ਜਿਸ ਤਰ੍ਹਾਂ ਪਕੌੜੇ ਤਲੇ ਜਾਂਦੇ ਆ ਉਸ ਤਰ੍ਹਾਂ। ਇਸ ਤੋਂ ਬਾਅਦ ਹੈ ਖੱਲ। ਖੱਲ ਦਾ ਮਤਲਬ ਹੁੰਦਾ ਚਮੜੀ, ਤੇ ਜਦੋਂ ਅਸੀਂ ਲੱਲੇ ਪੈਰ ਬਿੰਦੀ ਪਾ ਦਿੰਦੇ ਆ ਤਾਂ ਉਹ ਬਣ ਜਾਂਦਾ ਹੈ ਖਲ। ਖਲ ਦਾ ਮਤਲਬ ਜਦੋਂ ਜਿਵੇਂ ਅਸੀਂ ਪਸ਼ੂਆਂ ਨੂੰ ਸਰੋਂ ਦੀ ਖਲ ਵਗੈਰਾ ਪਾਉਂਦੇ ਆ। ਇਸ ਤਰ੍ਹਾਂ ਹੈ ਛੱਲ। ਛੱਲ ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਲਹਿਰਾਂ ਦੀ ਛੱਲ ਆਉਂਦੀ ਹੈ, ਤੇ ਜਦੋਂ ਅਸੀਂ ਲੱਲੇ ਪੈਰ ਬਿੰਦੀ ਪਾ ਦਿੰਦੇ ਆ ਤਾਂ ਉਹ ਛਲ ਬਣ ਜਾਂਦਾ। ਛਲ, ਛਲ ਜਿਸ ਤਰ੍ਹਾਂ ਕਿਸੇ ਨਾਲ ਧੋਖਾ ਕਰਨਾ, ਕਿਸੇ ਨਾਲ ਕਰਪਸ਼ਨ ਕਰਨੀ, ਛਲ ਕਰਨਾ। ਇਸ ਤੋਂ ਬਾਅਦ ਹੈ ਡੋਲੀ। ਤੇ ਡੋਲੀ ਦਾ ਮਤਲਬ ਹੈ ਜਿਸ ਤਰ੍ਹਾਂ ਅਸੀਂ ਕਹਿ ਦਿੰਦੇ ਹਾਂ ਕਿ ਉਹ ਔਰਤ ਬਿਲਕੁਲ ਨਹੀਂ ਡੋਲੀ, ਤੇ ਜਦੋਂ ਅਸੀਂ ਲੱਲੇ ਪੈਰ ਬਿੰਦੀ ਪਾ ਦਿੰਦੇ ਹਾਂ ਤਾਂ ਉਹ ਬਣ ਜਾਂਦਾ ਡੋਲੀ। ਡੋਲੀ ਮਤਲਬ ਜਦੋਂ ਕਿਸੇ ਕੁੜੀ ਨੂੰ ਤੋਰਨ ਲੱਗੇ ਅਸੀਂ ਕਹਿੰਦੇ ਹਾਂ ਕਿ ਉਹ ਡੋਲੀ ਵਿੱਚ ਬੈਠ ਗਈ। ਇਸ ਤਰ੍ਹਾਂ ਕੁਝ ਸ਼ਬਦ ਜਿਹੜੇ ਆ ਸਾਡੀ ਆਮ ਵਰਤੋਂ ਦੇ ਵਿੱਚ ਆ, ਜਿਸ ਦਾ ਉਚਾਰਨ ਲੱਲੇ ਪੈਰ ਬਿੰਦੀ ਵਾਲਾ ਹੀ ਹੁੰਦਾ ਹੈ, ਪਰ ਅਸੀਂ ਉਹਨਾਂ ਦੇ ਨਾਲ ਬਿੰਦੀ ਪਾਉਂਦੇ ਨਹੀਂ, ਬਲਕਿ ਪਾਉਣੀ ਚਾਹੀਦੀ ਹੈ। ਜਿਸ ਤਰ੍ਹਾਂ ਨਾਲ, ਵਾਲਾ, ਮੈਂ ਉਸ ਨਾਲ ਗਈ, ਸਬਜ਼ੀ ਵਾਲਾ ਆ ਗਿਆ ਹੈ। ਇਸੇ ਤਰ੍ਹਾਂ ਪਟਿਆਲਾ ਸ਼ਬਦ ਹੈ। ਪਟਿਆਲਾ ਤੁਸੀਂ ਜਦੋਂ ਬੋਲਦੇ ਹੋ, ਆਮ ਸਧਾਰਨ ਬੋਲਚਾਲ ਦੇ ਵਿੱਚ ਜਦੋਂ ਬੋਲਦੇ ਹੋ ਤਾਂ ਤੁਸੀਂ ਮਹਿਸੂਸ ਕਰੋਗੇ ਕਿ ਅਸੀਂ ਲੱਲੇ ਪੈਰ ਬਿੰਦੀ ਵਾਲਾ ਹੀ ਬੋਲਦੇ ਹਾਂ, ਪਟਿਆਲਾ, ਡੱਲੇ ਵਾਲਾ। ਉਸੇ ਤਰ੍ਹਾਂ ਪਰ ਪਾਉਣ ਲੱਗੇ ਲੱਲੇ ਪੈਰ ਬਿੰਦੀ ਨਹੀਂ ਪਾਈ ਜਾਂਦੀ, ਜੋ ਕਿ ਗਲਤੀ ਹੈ। ਉਸੇ ਤਰ੍ਹਾਂ ਕਾਲਾ, ਇਹ ਕੁਝ ਆਮ ਸ਼ਬਦ ਹਨ। ਤੇ ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਲੱਲਾ ਅਤੇ ਲੱਲੇ ਪੈਰ ਬਿੰਦੀ ਦੇ ਵਿੱਚ ਅੰਤਰ ਸਮਝ ਆ ਗਿਆ ਹੋਊਗਾ ਤੇ ਅੱਗੇ ਤੋਂ ਤੁਸੀਂ ਲਿਖਣ ਲੱਗੇ ਇਸ ਦਾ ਬਹੁਤ ਧਿਆਨ ਰੱਖੋਗੇ। ਧੰਨਵਾਦ ਜੀ।